ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਨੇ ਤਾਂ ਆਪਣੀ ਪਿਛਲੀ ਵੀਡੀਓ ਨੈਚੁਰਲ ਤੇ ਮੈਨ ਮੇਡ Disaster ਦੀ ਨਹੀਂ ਦੇਖੀ, ਉਹਨਾਂ ਨੂੰ ਇਹ ਵੀਡੀਓ ਥੋੜ੍ਹੀ ਜਿਹੀ ਸਮਝਣ ਦੇ ਵਿੱਚ ਦਿੱਕਤ ਆਊਗੀ। ਸਭ ਤੋਂ ਪਹਿਲਾਂ ਤਾਂ ਉਹ ਤੁਸੀਂ ਪਿਛਲੀ ਵੀਡੀਓ ਦੇਖੋ ਵੀ ਮੈਨ ਮੇਡ ਤੇ ਨੈਚੁਰਲ Disaster ਕੀ ਹੁੰਦੇ ਨੇ। ਹੁਣ ਆਪਾਂ ਪੰਜਾਬ ਦੇ ਹੜ੍ਹਾਂ ਬਾਰੇ ਗੱਲ ਕਰਦੇ ਹਾਂ ਵੀ ਕੀ ਪੰਜਾਬ ਦੇ ਹੜ੍ਹ ਮੈਨ ਮੇਡ Disaster ਨੇ ਜਾਂ ਫਿਰ ਇੱਕ ਨੈਚੁਰਲ Disaster ਨੇ। ਹਾਂਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਸਾਰੇ ਜਾਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅੱਗੇ ਤੋਂ ਵੀ ਵਧੀਆ ਤੇ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਦੋਂ ਆਪਾਂ ਪੰਜਾਬ ਤੋਂ ਚੰਡੀਗੜ੍ਹ ਵੱਲ ਨੂੰ ਜਾਂਦੇ ਹਾਂ ਜਾਂ ਪਠਾਨਕੋਟ ਵਾਲੀ ਸਾਈਡ ਨੂੰ ਜਾਂਦੇ ਹਾਂ ਜਾਂ ਫਿਰ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੇ ਹਾਂ, ਅੱਗੇ ਜਾ ਕੇ ਪਹਾੜੀਆਂ ਸ਼ੁਰੂ ਹੋਣ ਲੱਗ ਪੈਂਦੀਆਂ ਨੇ, ਯਾਨੀ ਕਿ ਪੰਜਾਬ ਜਿਹੜਾ ਪਹਾੜੀਆਂ ਦੇ ਕੋਲ ਜਾਂ ਪਹਾੜੀਆਂ ਦੇ ਨਾਲ ਵਸਿਆ ਹੋਇਆ ਹੈ। ਤੇ ਉਹਨਾਂ ਪਹਾੜੀਆਂ ਤੋਂ ਪਿਛਲੇ ਪਾਸੇ ਹਿਮਾਲਿਆ ਪਰਬਤ ਨੇ, ਜਿਨ੍ਹਾਂ ਤੇ ਤਿੰਨ ਸੌ ਪੈਂਹਠ ਦਿਨ ਬਰਫ਼ ਪੈਂਦੀ ਰਹਿੰਦੀ ਹੈ। ਹੁਣ ਜਿਹੜਾ ਪਾਣੀ ਆ ਉਹ ਤਿੰਨ ਤਰੀਕੇ ਨਾਲ ਆਉਂਦਾ ਹੈ। ਸਭ ਤੋਂ ਪਹਿਲਾਂ ਜਿਹੜਾ ਪੰਜਾਬ ਵਿੱਚ ਦੀ ਲੰਘਦਾ ਹੈ ਉਹ ਹੈਗਾ ਏ ਬਰਫ਼ ਖੁਰ ਖੁਰ ਕੇ ਪਹਾੜਾਂ ਤੋਂ, ਉਹ ਜਿਹੜਾ ਰਸਤਾ ਹੈ ਪੰਜਾਬ ਵਿੱਚ ਦੀ ਹੁੰਦਾ ਹੋਇਆ ਪਾਣੀ ਦਾ ਦਰਿਆਵਾਂ ਥਣੀ ਦੀ ਉਹ ਜਾਂਦਾ ਹੈ ਅਰਬ ਸਾਗਰ ਦੇ ਵਿੱਚ। ਪੰਜ ਦਰਿਆ ਜਿਹੜੇ ਪਾਣੀ ਲੈ ਕੇ ਜਾਂਦੇ ਨੇ ਪੰਜਾਬ ਚੋਂ ਉਹ ਹੈਗੇ ਆ ਜੇਹਲਮ, ਚਨਾਬ, ਰਾਵੀ, ਸਤਲੁਜ ਤੇ ਬਿਆਸ। ਤੇ ਇਹਨਾਂ ਦੇ ਪਰਲੇ ਬੰਨੇ ਇੱਕ ਵੱਡਾ ਦਰਿਆ ਹੈ ਜਿਹਨੂੰ ਕਿ ਇੰਡਸ ਨਦੀ ਯਾਨੀ ਕਿ ਸਿੰਧ ਦਰਿਆ ਵੀ ਕਹਿ ਦਿੱਤਾ ਜਾਂਦਾ ਹੈ। ਹੁਣ ਇਹ ਪਾਣੀ ਹੌਲੀ ਹੌਲੀ ਜੰਮੂ ਕਸ਼ਮੀਰ ਵੱਲ ਦੀ ਵੀ ਵਹਿੰਦਾ ਹੈ, ਇਹ ਹਿਮਾਚਲ ਵੱਲ ਦੀ ਵੀ ਵਹਿੰਦਾ ਹੈ, ਜਿਹੜਾ ਕਿ ਅਰਬ ਸਾਗਰ 'ਚ ਜਾ ਕੇ ਡਿੱਗਦਾ ਹੈ। ਦੂਜੇ ਨੰਬਰ ਤੇ ਜਦੋਂ ਆਪਾਂ ਕਿਸੇ ਪਹਾੜੀ ਇਲਾਕੇ ਦੇ ਵਿੱਚ ਜਾਂਦੇ ਹਾਂ ਜੋ ਕਿ ਥੋੜ੍ਹਾ ਜਿਹਾ ਉਚਾਈ ਤੇ ਹੁੰਦਾ ਹੈ, ਉੱਥੇ ਤਾਪਮਾਨ ਥੋੜ੍ਹਾ ਜਿਹਾ ਠੰਡਾ ਹੁੰਦਾ ਹੈ, ਉੱਥੇ ਬੱਦਲ ਹੁੰਦੇ ਨੇ ਤੇ ਬੱਦਲ ਜਦੋਂ ਪਹਾੜੀਆਂ ਦੇ ਨਾਲ ਟਕਰਾਉਂਦੇ ਨੇ ਜਾਂ ਤਾਪਮਾਨ ਠੰਡਾ ਹੁੰਦਾ ਹੈ, ਉੱਥੇ ਸਾਰਾ ਸਾਲ ਕੁਛ ਨਾ ਕੁਛ ਮੀਂਹ ਪੈਂਦੇ ਰਹਿੰਦੇ ਨੇ। ਹੁਣ ਉਹ ਮੀਂਹਾਂ ਦਾ ਪਾਣੀ ਵੀ ਜਿਹੜਾ ਦਰਿਆਵਾਂ ਦੇ ਵਿੱਚ ਜਾਂਦਾ ਹੈ ਜੋ ਕਿ ਅਰਬ ਸਾਗਰ 'ਚ ਡਿੱਗਦਾ ਹੈ। ਤੇ ਤੀਜੀ ਗੱਲ ਆ ਜਾਂਦੀ ਹੈ ਜਦੋਂ ਮੌਨਸੂਨਾਂ ਆ ਜਾਂਦੀਆਂ ਨੇ। ਆਪਾਂ ਸਾਰਿਆਂ ਨੂੰ ਪਤਾ ਹੈ ਮੌਨਸੂਨ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਬਾਰਿਸ਼ ਹੁੰਦੀ ਹੈ, ਜਿਹੜੀ ਕਿ ਬਾਰਿਸ਼ ਹਿਮਾਚਲ ਦੇ ਵਿੱਚ ਹੁੰਦੀ ਹੈ, ਉੱਤਰਾਖੰਡ ਦੇ ਵਿੱਚ ਹੁੰਦੀ ਹੈ, ਪੰਜਾਬ ਵਿੱਚ ਵੀ ਹੁੰਦੀ ਹੈ। ਉਹ ਜਿੰਨਾ ਸਾਰੇ ਦਾ ਸਾਰਾ ਪਾਣੀ ਆ ਉਹ ਦਰਿਆਵਾਂ ਵਿੱਚ ਦੀ ਹੁੰਦਾ ਹੋਇਆ ਅਰਬ ਸਾਗਰ ਦੇ ਵਿੱਚ ਡਿੱਗਣਾ। ਹੁਣ ਇੱਥੇ ਤਿੰਨ ਤਰੀਕੇ ਦੇ ਪਾਣੀ ਹੋ ਗਏ, ਇੱਕ ਬਰਫ਼ ਖੁਰ ਕੇ ਜਿਹੜਾ ਪਾਣੀ ਆਉਂਦਾ, ਦੂਜਾ ਜਿਹੜੇ ਸਾਰਾ ਸਾਲ ਥੋੜ੍ਹੇ ਥੋੜ੍ਹੇ ਮੀਂਹ ਪਈ ਜਾਂਦੇ ਰਹਿੰਦੇ ਉਹਨਾਂ ਦਾ ਪਾਣੀ ਹੋ ਗਿਆ, ਇੱਕ ਜਦੋਂ ਆਪਣੇ ਮੌਨਸੂਨ ਦਾ ਪਾਣੀ ਆ ਜਾਂਦਾ ਹੈ। ਇਹ ਤਿੰਨੇ ਤਰੀਕੇ ਦਾ ਪਾਣੀ ਆ ਦਰਿਆਵਾਂ ਵਿੱਚ ਦੀ ਸਾਰਾ ਸਾਲ ਵਹਿੰਦਾ ਰਹਿੰਦਾ ਹੈ ਤੇ ਜਿਹੜਾ ਕਿ ਅਰਬ ਸਾਗਰ ਦੇ ਵਿੱਚ ਜਾ ਕੇ ਡਿੱਗਦਾ ਹੈ। ਹੁਣ ਜਿਹੜੇ ਡੈਮ ਆ ਉਹ ਕਿਉਂ ਬਣਾਏ ਜਾਂਦੇ ਨੇ? ਡੈਮ ਇੱਕ ਤਾਂ ਸਾਨੂੰ ਬਿਜਲੀ ਮਿਲਦੀ ਰਹਿੰਦੀ ਹੈ, ਇੱਕ ਡੈਮ ਦੇ ਨਾਲ ਸਾਰਾ ਸਾਲ ਆਸੇ-ਪਾਸੇ ਦੇ ਇਲਾਕਿਆਂ ਨੂੰ ਪਾਣੀ ਮਿਲਦਾ ਹੈ, ਜਿਵੇਂ ਹਿਮਾਚਲ ਹੋ ਗਿਆ, ਯੂਨੀਅਨ ਟੈਰੀਟਰੀ ਆਫ ਦਿੱਲੀ ਹੋ ਗਿਆ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ। ਜੇ ਡੈਮ ਨਾ ਹੋਣ ਤਾਂ ਸਾਡੇ ਕੋਲ ਪਾਣੀ ਸਟੋਰ ਨਹੀਂ ਹੋਣਾ ਗਾ, ਤੇ ਜੇ ਸਾਡੇ ਕੋਲ ਪਾਣੀ ਸਟੋਰ ਨਾ ਹੋਇਆ ਤਾਂ ਮੰਨ ਲਓ ਜੇ ਕੱਲ੍ਹ ਨੂੰ ਅੱਗੇ ਦੋ ਤਿੰਨ ਸਾਲ ਮੀਂਹ ਨਾ ਪਏ ਤਾਂ ਪਾਣੀ ਕਿੱਥੋਂ ਲੈ ਕੇ ਆਵਾਂਗੇ? ਤਾਂ ਕਰਕੇ ਡੈਮ ਬਣਾਏ ਜਾਂਦੇ ਨੇ ਵੀ ਬਿਜਲੀ ਵੀ ਪੈਦਾ ਕਰ ਸਕੀਏ, ਵੀ ਜਦੋਂ ਮੀਂਹ ਨਾ ਪੈਣ, ਸੋਕੇ ਦੀ ਸਥਿਤੀ ਹੋਵੇ, ਉਦੋਂ ਡੈਮ ਦੇ ਵਿੱਚੋਂ ਪਾਣੀ ਵਰਤ ਲਈਏ। ਤੇ ਮੰਨ ਲਓ ਵੀ ਜੇ ਮੀਂਹ ਜ਼ਿਆਦਾ ਪੈਣ ਲੱਗ ਪਿਆ ਦੋ ਤਿੰਨ ਸਾਲਾਂ ਦੇ ਵਿੱਚ, ਵੀ ਉਹ ਇੰਨਾ ਕੁ ਪਾਣੀ ਮੰਨ ਲਓ ਵੀ ਪੰਜਾਬ ਵਿੱਚ ਦੀ ਫਲੋ ਹੋਊਗਾ ਵੀ ਉਹ ਦਰਿਆਵਾਂ ਤੋਂ ਉਛਲ ਉਛਲ ਕੇ ਸਾਰੇ ਪੰਜਾਬ ਨੂੰ ਡੋਬ ਸਕਦਾ ਹੈ। ਤਾਂ ਕਰਕੇ ਮਗਰ ਡੈਮ ਬਣਾ ਦਿੱਤਾ ਜਾਂਦਾ ਹੈ, ਝੀਲ ਦੇ ਵਿੱਚ ਜਾਂ ਲੇਕ ਦੇ ਵਿੱਚ ਹੀ ਪਾਣੀ ਸਟੋਰ ਕਰਕੇ ਰੱਖ ਲਿਆ ਜਾਂਦਾ ਹੈ ਤਾਂ ਕਿ ਜਿਹੜਾ ਥੱਲੜੇ ਇਲਾਕਿਆਂ ਦੇ ਵਿੱਚ ਹੜ੍ਹ ਨਾ ਆਉਣ। ਹੁਣ ਇਹਨੂੰ Disaster ਕਿਸ ਤਰੀਕੇ ਨਾਲ ਦੇਖਿਆ ਜਾਂਦਾ ਹੈ? ਨੈਚੁਰਲ Disaster ਤਾਂ ਇਹ ਹੋ ਗਿਆ ਵੀ ਠੀਕ ਆ ਵੀ ਆਮ ਨਾਲੋਂ ਜ਼ਿਆਦਾ ਮੀਂਹ ਪੈ ਗਏ। ਜਦੋਂ ਆਮ ਨਾਲੋਂ ਜ਼ਿਆਦਾ ਮੀਂਹ ਪੈ ਜਾਂਦੇ ਨੇ, ਪਾਣੀ ਜ਼ਿਆਦਾ ਮਾਤਰਾ ਦੇ ਵਿੱਚ ਪਹਾੜੀਆਂ ਤੋਂ ਥੱਲੇ ਆਉਂਦਾ ਹੈ, ਜੋ ਕਿ ਡੈਮ ਵੀ ਨਹੀਂ ਸੰਭਾਲ ਸਕਦਾ, ਤੇ ਉੱਧਰੋਂ ਥੱਲੇ ਪੰਜਾਬ ਵਿੱਚ ਵੀ ਮੀਂਹ ਪਈ ਜਾਂਦੇ ਰਹਿੰਦੇ ਨੇ, ਵੀ ਪਾਣੀ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਵੀ ਕਿਤੇ ਨਾ ਕਿਤੇ ਨੈਚੁਰਲ Disaster ਹੈਗਾ ਹੈ, ਜੋ ਕਿ ਫਲੱਡ ਕੌਜ਼ ਕਰਦਾ ਹੈ, ਜੋ ਕਿ ਹੜ੍ਹ ਲੈ ਕੇ ਆਉਂਦਾ ਹੈ। ਤੇ ਇਹਨੂੰ ਮੈਨ ਮੇਡ Disaster ਕਿਉਂ ਮੰਨਿਆ ਜਾਂਦਾ ਹੈ? ਮੈਨ ਮੇਡ Disaster ਇਸ ਕਰਕੇ ਮੰਨਿਆ ਜਾਂਦਾ ਹੈ ਵੀ ਜਦੋਂ ਆਪਾਂ ਡੈਮ ਬਣਾ ਕੇ ਪਾਣੀ ਰੋਕ ਲਿਆ ਤੇ ਜਦੋਂ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਯਾਨੀ ਕਿ I M D, ਜਿਹਨੇ ਕਿ ਪਹਿਲਾਂ ਹੀ ਦੋ ਤਿੰਨ ਮਹੀਨੇ ਤੁਹਾਨੂੰ ਦੱਸ ਦਿੱਤਾ ਕਿ ਇਸ ਸਾਲ ਸੰਭਾਵਨਾ ਹੈਗੀ ਆ ਵੀ ਮੀਂਹ ਜ਼ਿਆਦਾ ਪੈਣਗੇ, ਤਾਂ ਇੱਥੇ ਜਿਹੜੀ ਡੈਮ ਦੀ ਰਾਖੀ ਕਰਦੀ ਹੈ ਜਾਂ ਜਿਹੜੀ ਡੈਮ ਦਾ ਪ੍ਰਬੰਧ ਸੰਭਾਲਦੀ ਹੈ B B M B Bhakra Beas management board, ਉਹਦੇ ਵੱਲੋਂ ਪੁਰਾਣਾ ਡੇਟਾ ਚੈੱਕ ਕਰਨਾ ਚਾਹੀਦਾ ਸੀ, ਉਹਦੇ ਵੱਲੋਂ ਸਾਰਾ ਡੈਮ ਦੇ ਵਿੱਚ ਪਾਣੀ ਚੈੱਕ ਕਰਨਾ ਚਾਹੀਦਾ ਸੀ, ਮੀਟਿੰਗਾਂ ਕਰਨੀਆਂ ਚਾਹੀਦੀਆਂ ਸੀ ਵੀ ਕਿੰਨਾ ਪਾਣੀ ਸਾਨੂੰ ਹੁਣ ਡੈਮ ਦੇ ਵਿੱਚ ਰੱਖਣਾ ਚਾਹੀਦਾ ਹੈ, ਕਿੰਨਾ ਪਾਣੀ ਪਿੱਛੋਂ ਆ ਸਕਦਾ ਹੈ ਤੇ ਕਿੰਨਾ ਪਾਣੀ ਸਾਨੂੰ ਗਾਂਹ ਛੱਡਣਾ ਚਾਹੀਦਾ ਹੈ। ਇੱਥੇ ਲੋਕਾਂ ਦੁਆਰਾ ਇਹ ਮੰਨਿਆ ਜਾਂਦਾ ਹੈ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਥੋੜ੍ਹੀ ਜਿਹੀ ਗੜਬੜ ਹੋ ਗਈ ਵੀ ਪਿੱਛੋਂ ਜਿਹੜਾ ਪਾਣੀ ਹੈ ਉਹ ਜ਼ਿਆਦਾ ਆ ਗਿਆ। ਫਿਰ ਜਦੋਂ ਡੈਮ ਨੂੰ ਬਚਾਉਣਾ ਹੁੰਦਾ ਹੈ ਵੀ ਪਾਣੀ ਜ਼ਿਆਦਾ ਆ ਜੇ, ਡੈਮ ਦੇ ਉੱਤੋਂ ਦੀ ਪਾਣੀ ਨਾ ਉਛਲੇ ਜਾਂ ਡੈਮ ਨੂੰ ਕੋਈ ਨੁਕਸਾਨ ਨਾ ਹੋਵੇ, ਡੈਮ ਟੁੱਟ ਨਾ ਜਾਵੇ, ਤਾਂ ਕਰਕੇ ਫਿਰ ਪਾਣੀ ਛੱਡ ਦਿੱਤਾ ਜਾਂਦਾ ਹੈ। ਜਦੋਂ ਪਾਣੀ ਭਾਰੀ ਮਾਤਰਾ ਦੇ ਵਿੱਚ ਛੱਡਿਆ ਜਾਂਦਾ ਹੈ ਤਾਂ ਅੱਗੇ ਦੇਖੋ ਵੀ ਰਾਜ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੈ। ਰਾਜ ਸਰਕਾਰਾਂ ਦੀ ਜ਼ਿੰਮੇਵਾਰੀ ਇਹ ਹੈਗੀ ਹੈ ਵੀ ਉਹਨਾਂ ਨੂੰ ਦੇਖਣਾ ਚਾਹੀਦਾ ਹੈ ਵੀ ਦਰਿਆਵਾਂ ਦੇ ਵਿੱਚ ਜਦੋਂ ਪੂਰਾ ਸਾਲ ਪਾਣੀ ਵਹਿੰਦਾ ਹੈ ਤੇ ਪਾਣੀ ਦੇ ਨਾਲ ਮਿੱਟੀ ਵੀ ਵਹਿੰਦੀ ਹੈ, ਜਿਹਦੇ ਨਾਲ ਮਿੱਟੀ ਦਰਿਆਵਾਂ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ ਤੇ ਦਰਿਆਵਾਂ ਦੀ ਡੂੰਘਾਈ ਆ ਉਹ ਘੱਟ ਜਾਂਦੀ ਹੈ। ਤਾਂ ਉਸ ਕਰਕੇ ਜਦੋਂ ਦਰਿਆਵਾਂ ਦੀ ਡੂੰਘਾਈ ਘੱਟਦੀ ਹੈ ਤਾਂ ਦਰਿਆਵਾਂ ਦੇ ਵਿੱਚ ਪਾਣੀ ਲਿਜਾਣ ਦੀ ਜਿਹੜੀ ਹੈ ਸ਼ਮਤਾ ਉਹ ਵੀ ਘੱਟ ਜਾਂਦੀ ਹੈ ਤੇ ਉਸ ਤੋਂ ਬਾਅਦ ਦਰਿਆਵਾਂ ਦੇ ਵਿੱਚ ਘਾਹ ਉੱਗ ਜਾਂਦਾ ਹੈ, ਕਿਤੇ ਕਿਤੇ ਕੇਲੀ ਹੋ ਜਾਂਦੀ ਹੈ ਦਰਿਆਵਾਂ ਦੇ ਵਿੱਚ। ਜਦੋਂ ਕਿ ਪਾਣੀ ਭਾਰੀ ਮਾਤਰਾ ਦੇ ਵਿੱਚ ਦਰਿਆਵਾਂ 'ਚ ਛੱਡਿਆ ਜਾਂਦਾ ਹੈ ਤਾਂ ਉਹ ਪਾਣੀ ਜਿਹੜੀ ਕੇਲੀ ਹੈ ਉਹ ਪਾਣੀ ਨੂੰ ਅੱਗੇ ਨਹੀਂ ਜਾਣ ਦਿੰਦੀ, ਜਿਹੜੀ ਦਰਿਆਵਾਂ ਦੇ ਵਿੱਚ ਮਿੱਟੀ ਹੈ ਉਹ ਕਿਤੇ ਨਾ ਕਿਤੇ ਉਹਨਾਂ ਦਰਿਆ ਪਾਣੀ ਨਹੀਂ ਲੈ ਕੇ ਜਾਂਦੇ ਅੱਗੇ, ਤਾਂ ਕਰਕੇ ਜਿਹੜਾ ਪਾਣੀ ਹੈ ਉਹ ਦਰਿਆਵਾਂ ਦੇ ਵਿੱਚੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਦਰਿਆਵਾਂ ਤੋਂ ਪਾਣੀ ਬਾਹਰ ਨਿਕਲਦਾ ਹੈ ਤਾਂ ਉਹ ਆਸੇ-ਪਾਸੇ ਦੇ ਇਲਾਕਿਆਂ ਦੇ ਵਿੱਚ ਫੈਲ ਜਾਂਦਾ ਹੈ, ਜਿਹੜਾ ਕਿ ਹੜ੍ਹ ਦੀ ਸਥਿਤੀ ਪੈਦਾ ਕਰਦਾ ਹੈ। ਫਿਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਕਾਰਨ ਮੰਨਿਆ ਜਾਂਦਾ ਹੈ, ਜੋ ਕਿ ਇੰਨਾ ਵੈਲਿਡ ਕਾਰਨ ਨਹੀਂ ਹੈ ਪਰ ਫਿਰ ਵੀ ਮੰਨਿਆ ਜਾਂਦਾ ਹੈ ਵੀ ਪੰਜਾਬ ਦੇ ਵਿੱਚ ਹੁਣ ਝੋਨਾ ਲੱਗਦਾ ਹੈ, ਜਿਹੜਾ ਝੋਨਾ ਉਹਦੇ ਨਾਲ ਜਿਹੜਾ ਕਿਸਾਨ ਆ ਉਹ ਮਿੱਟੀ ਨੂੰ ਇਸ ਤਰੀਕੇ ਨਾਲ ਬਣਾ ਦਿੰਦਾ ਹੈ ਕਿ ਪਾਣੀ ਮਿੱਟੀ ਦੇ ਉੱਤੇ ਖੜ੍ਹਾ ਰਵੇ, ਥੱਲੇ ਨਾ ਜਾਵੇ, ਤਾਂ ਕਿ ਝੋਨੇ ਦੀ ਜਿਹੜੀ ਫਸਲ ਆ ਉਹਨੂੰ ਪਾਣੀ ਮਿਲਦਾ ਰਹੇ। ਹੁਣ ਜਦੋਂ ਦਰਿਆਵਾਂ ਦਾ ਪਾਣੀ ਝੋਨੇ ਦੀਆਂ ਫਸਲਾਂ ਜਿੱਥੇ ਲੱਗੀਆਂ ਹਨ ਉਹਨਾਂ ਫਸਲਾਂ ਦੇ ਵਿੱਚ ਜਾਂਦਾ ਹੈ, ਉਹਨਾਂ ਪੈਲੀਆਂ 'ਚ ਜਾਂਦਾ ਹੈ, ਜਿੱਥੇ ਉਹਨੇ ਤੇਜ਼ੀ ਨਾਲ ਥੱਲੇ ਨੂੰ ਜਾਣਾ ਹੈ ਮਿੱਟੀ 'ਚ, ਤਾਂ ਉਹ ਤੇਜ਼ੀ ਨਾਲ ਥੱਲੇ ਪਾਣੀ ਸਿੰਮਦਾ ਨਹੀਂ, ਕਿਉਂਕਿ ਮਿੱਟੀ ਦੇ ਵਿੱਚ ਪਹਿਲਾਂ ਹੀ ਪਾਣੀ ਬਹੁਤ ਖੜ੍ਹਾ ਹੋਇਆ ਹੈ। ਜਦੋਂ ਪਾਣੀ ਥੱਲੇ ਸਿੰਮਦਾ ਨਹੀਂ ਹੈਗਾ ਤਾਂ ਪਾਣੀ ਆਸੇ-ਪਾਸੇ ਨੂੰ ਜ਼ਿਆਦਾ ਫੈਲਦਾ ਹੈ ਤੇ ਜਦੋਂ ਪਾਣੀ ਆਸੇ-ਪਾਸੇ ਨੂੰ ਜ਼ਿਆਦਾ ਫੈਲਦਾ, ਥੱਲੇ ਸਿੰਮਦਾ ਨਹੀਂ, ਉਹ ਵੀ ਇੱਕ ਹੜ੍ਹਾਂ ਦਾ ਕਾਰਨ ਮੰਨਿਆ ਜਾਂਦਾ ਹੈ। ਤੇ ਇੱਥੇ ਇਹ ਵੀ ਇੱਕ ਚੀਜ਼ ਹੁੰਦੀ ਹੈ ਵੀ ਜਦੋਂ ਮੰਨ ਲਓ ਵੀ ਸੜਕਾਂ ਬਣ ਗਈਆਂ, ਹਿਮਾਚਲ ਪ੍ਰਦੇਸ਼ ਦੇ ਵਿੱਚ ਤੁਸੀਂ ਦਰਖਤ ਕੱਟ ਤੇ ਸੜਕਾਂ ਬਣਾ ਦਿੱਤੀਆਂ, ਅਰਬਨਾਈਜੇਸ਼ਨ ਹੋ ਗਈ ਆ, ਗਲੀਆਂ ਪੱਕੀਆਂ ਹੋ ਗਈਆਂ, ਪੰਜਾਬ ਦੇ ਵਿੱਚ ਵੀ ਗਲੀਆਂ ਪੱਕੀਆਂ ਹੋ ਗਈਆਂ, ਸੜਕਾਂ ਬਣ ਗਈਆਂ। ਹੁਣ ਜਿੰਨੇ ਇਲਾਕੇ ਤੇ ਸੜਕਾਂ ਬਣੀਆਂ, ਗਲੀਆਂ ਬਣੀਆਂ, ਉਹ ਜਿੰਨਾ ਵੀ ਪੱਕਾ ਇਲਾਕਾ ਹੈ ਉਹ ਜਿਹੜਾ ਸਾਰਾ ਪਾਣੀ ਹੈ ਜਿੱਥੇ ਕਿਤੇ ਉਹਨੇ ਮਿੱਟੀ ਦੇ ਵਿੱਚ ਸਮਾਉਣਾ ਸੀ, ਹੁਣ ਉਹ ਪਾਣੀ ਮਿੱਟੀ ਦੇ ਵਿੱਚ ਨਹੀਂ ਜਾਂਦਾ, ਉਹ ਪਾਣੀ ਸੜਕਾਂ ਥਾਣੀ ਦੀ ਹੁੰਦਾ ਹੋਇਆ, ਗਲੀਆਂ ਥਾਣੀ ਦੀ ਹੁੰਦਾ ਹੋਇਆ ਕਾਫੀ ਤੇਜ਼ ਮਾਤਰਾ ਦੇ ਵਿੱਚ ਵਹਿੰਦਾ ਹੈ। ਜਦੋਂ ਪਾਣੀ ਤੇਜ਼ ਮਾਤਰਾ ਦੇ ਵਿੱਚ ਵਹਿੰਦਾ ਹੈ ਉਹ ਕਿਤੇ ਨਾ ਕਿਤੇ ਖਾਰ ਪਾਉਂਦਾ ਜਾਂਦਾ ਤੇ ਜਦੋਂ ਖਾਰ ਪਾਉਂਦਾ ਜਾਂਦਾ ਹੈ ਤਾਂ ਉਹ ਕਿਤੇ ਨਾ ਕਿਤੇ ਸੜਕਾਂ ਦੇ ਨਾਲ ਢਿੱਗਾਂ ਡਿੱਗਦੀਆਂ ਨੇ। ਤਾਂ ਜਾਂ ਜਦੋਂ ਨਵੀਆਂ ਸੜਕਾਂ ਬਣਾਈਆਂ ਜਾਂਦੀਆਂ ਨੇ ਉਦੋਂ ਬੰਬਾਂ ਦੇ ਨਾਲ ਜਦੋਂ ਪਹਾੜੀਆਂ ਉਡਾਈਆਂ ਜਾਂਦੀਆਂ ਨੇ ਤਾਂ ਉਹਦੇ ਨਾਲ ਵੀ ਢਿੱਗਾਂ ਡਿੱਗਦੀਆਂ ਨੇ। ਤੇ ਜਦੋਂ ਦਰਖਤ ਕੱਟੇ ਜਾਂਦੇ ਨੇ, ਕਿੱਥੇ ਤਾਂ ਦਰਖਤਾਂ ਨੇ ਪਾਣੀ ਨੂੰ ਰੋਕਣਾ, ਉਹਦੀ ਰਫ਼ਤਾਰ ਨੂੰ ਘੱਟ ਕਰਨਾ, ਨਾਲ ਮਿੱਟੀ ਵੀ ਦਰੱਖਤਾਂ ਦੇ ਨਾਲ ਜਿਹੜੀ ਚੰਬੜਦੀ ਹੈ ਉਹ ਮਿੱਟੀ ਵੀ ਘੱਟ ਖੁਰਦੀ ਹੈ। ਜਦੋਂ ਆਪਾਂ ਦਰੱਖਤ ਕੱਟ ਦਿੰਦੇ ਹਾਂ ਤੇ ਉਹ ਕਿੰਨੀ ਭਾਰੀ ਮਾਤਰਾ ਦੇ ਨਾਲ ਮਿੱਟੀ ਖੁਰ-ਖੁਰ ਕੇ ਉਹ ਵੀ ਖਾਰ ਪੈਂਦੀ ਰਹਿੰਦੀ ਹੈ ਤੇ ਢਿੱਗਾਂ ਡਿੱਗਦੀਆਂ ਰਹਿੰਦੀਆਂ ਨੇ। ਅਰਬਨਾਈਜੇਸ਼ਨ ਵੀ ਜ਼ਰੂਰੀ ਹੈ, ਪਰ ਅਰਬਨਾਈਜੇਸ਼ਨ ਇਨਸਾਨਾਂ ਨੇ ਕੀਤੀ ਹੈ, ਸੜਕਾਂ ਇਨਸਾਨਾਂ ਨੇ ਬਣਾਈਆਂ ਨੇ, ਦਰੱਖਤ ਵੀ ਇਨਸਾਨਾਂ ਨੇ ਕੱਟੇ ਨੇ। ਉਦੋਂ ਬਾਅਦ 'ਚੋਂ ਜਿਹੜੇ ਡੈਮ ਦਾ ਕਿੰਨਾ ਪਾਣੀ ਛੱਡਣਾ ਹੈ, ਕਿੰਨਾ ਪਾਣੀ ਉੱਥੇ ਰੱਖਣਾ ਹੈ, ਉਹ ਵੀ ਇਨਸਾਨਾਂ ਦੁਆਰਾ ਹੀ ਪ੍ਰਬੰਧ ਕੀਤਾ ਜਾਂਦਾ ਹੈ। ਤੇ ਅੱਗੇ ਜਿਹੜੇ ਦਰਿਆ ਹੈ ਉਹਨਾਂ ਦੀ ਸਫਾਈ ਕਿੰਨੀ ਕਰਨ ਵਾਲੀ ਹੈ, ਕਿੰਨੀ ਨਹੀਂ ਕਰਨ ਵਾਲੀ, ਬੰਨ੍ਹ ਕਿੰਨੇ ਮਜ਼ਬੂਤ ਕਰਨ ਵਾਲੇ ਆ, ਕਿੰਨੇ ਨਹੀਂ ਕਰਨ ਵਾਲੇ, ਇਹ ਸਾਰਾ ਕੰਮ ਇਨਸਾਨਾਂ ਦੁਆਰਾ ਹੀ ਕਰ ਦਿੱਤਾ ਜਾਣਾ ਚਾਹੀਦਾ ਹੈ ਜਾਂ ਇਨਸਾਨਾਂ ਦੇ ਅੰਡਰ ਹੀ ਹੈ, ਜਾਂ ਇਹ ਕੰਮ ਇਨਸਾਨਾਂ ਨੇ ਆਪਦੇ ਕੋਲ ਸੌਂਪਿਆ ਹੋਇਆ ਹੈ, ਆਪਦੇ ਹੱਥਾਂ ਦੇ ਵਿੱਚ ਲਿਆ ਹੋਇਆ ਹੈ। ਜਦੋਂ ਇਨਸਾਨ ਇਹ ਸਾਰੇ ਕੰਮ ਨੂੰ ਨਹੀਂ ਕਰਦੇ ਤਾਂ ਇਹ ਜਦੋਂ ਭਾਰੀ ਮਾਤਰਾ ਦੇ ਵਿੱਚ ਵਰਖਾ ਆਉਂਦੀ ਹੈ ਤਾਂ ਇਹ ਸਾਰੇ ਕੰਮ ਕਿਤੇ ਨਾ ਕਿਤੇ ਇਨਸਾਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤਾਂ ਇਹਨੂੰ ਕਹਿ ਦਿੱਤਾ ਜਾਂਦਾ ਹੈ ਵੀ ਇਹ ਇੱਕ ਮੈਨ ਮੇਡ Disaster ਹੈ, ਵੀ ਜਿਹੜਾ ਕੰਮ ਇਨਸਾਨਾਂ ਨੇ ਕਰਨਾ ਸੀ ਉਹ ਕਿਤੇ ਨਾ ਕਿਤੇ ਨਹੀਂ ਕੀਤਾ ਗਿਆ, ਦਰੱਖਤਾਂ ਨੂੰ ਕਿਤੇ ਨਾ ਕਿਤੇ ਦੁਬਾਰੇ ਨਹੀਂ ਲਾਇਆ ਗਿਆ, ਸੜਕਾਂ ਦਾ ਸੀਵਰੇਜ ਸਿਸਟਮ ਉਸ ਹਿਸਾਬ ਨਾਲ ਨਹੀਂ ਬਣਾਇਆ ਗਿਆ, ਕਿਤੇ ਨਾ ਕਿਤੇ ਦਰਿਆਵਾਂ ਦੀ ਸਫਾਈ ਉਸ ਹਿਸਾਬ ਨਾਲ ਨਹੀਂ ਕੀਤੀ ਗਈ, ਜਿਹਦੇ ਕਰਕੇ ਹੜ੍ਹ ਆਉਂਦੇ ਨੇ ਤੇ ਉਸ ਕਰਕੇ ਹੜ੍ਹ ਨੁਕਸਾਨ ਕਰਦੇ ਨੇ। ਇਨਸਾਨ ਹੀ ਆਪਦੀ ਬਰਬਾਦੀ ਦਾ ਜ਼ਿੰਮੇਵਾਰ ਹੈ, ਜਾਂ ਫਿਰ ਜਿਹੜੀਆਂ ਹਾਇਰ ਅਥਾਰਟੀਜ਼ ਨੇ ਉਹ ਕਿਤੇ ਨਾ ਕਿਤੇ ਉਹਨਾਂ ਤੋਂ ਮਿਸਮੈਨੇਜਮੈਂਟ ਹੋ ਜਾਂਦੀ ਹੈ ਤੇ ਮਿਸਮੈਨੇਜਮੈਂਟ ਹੋਣ ਕਰਕੇ ਉਹ ਕਿਤੇ ਨਾ ਕਿਤੇ ਦੂਜੇ ਲੋਕਾਂ ਦਾ ਨੁਕਸਾਨ ਕਰ ਦਿੰਦੀ ਹੈ, ਜਿਹਦੇ ਕਰਕੇ ਇਹ ਇੱਕ ਮੈਨ ਮੇਡ Disaster ਮੰਨਿਆ ਜਾਂਦਾ ਹੈ। ਇਹ ਕੁਦਰਤੀ Disaster ਵੀ ਹੈ, ਪਰ ਮੈਨ ਮੇਡ Disaster ਜ਼ਿਆਦਾ ਹੈ, ਕੁਦਰਤੀ ਘੱਟ ਹੈ। ਕੁਦਰਤੀ ਸਿਰਫ ਇੰਨਾ ਕੁ ਹੈ ਵੀ ਮੀਂਹ ਜ਼ਿਆਦਾ ਮਾਤਰਾ ਦੇ ਵਿੱਚ ਹੋ ਗਏ, ਜਦੋਂ ਮੀਂਹ ਜ਼ਿਆਦਾ ਮਾਤਰਾ ਦੇ ਵਿੱਚ ਹੋ ਗਏ ਪਾਣੀ ਜ਼ਿਆਦਾ ਹੋ ਗਿਆ। ਹੁਣ ਜਦੋਂ ਪਾਣੀ ਜ਼ਿਆਦਾ ਹੋ ਗਿਆ, ਜੇ ਤੁਸੀਂ ਡੈਮ ਬਣਾਏ ਆ ਤਾਂ ਉਹਨੂੰ ਸੰਭਾਲੋ ਵੀ, ਨਹੀਂ ਤਾਂ ਆਪਦੇ ਆਪ ਤਾਂ ਫਿਰ ਪਾਣੀ ਨੇ ਆਪਦਾ ਰਸਤਾ ਬਣਾ ਹੀ ਲੈਣਾ ਹੈ, ਤਾਂ ਉਹਦੀ ਕਿਤੇ ਨਾ ਕਿਤੇ ਨਿਕਾਸੀ ਹੋ ਹੀ ਜਾਣੀ ਹੈ। ਧੰਨਵਾਦ।